ਅੱਛਾ।
ਮੱਖਣ ਕੇ।
ਠੀਕ ਹੈ, ਮੱਖਣ ਸਿੰਘ ਵੱਲੋਂ ਦੋ ਸੌ ਰੁਪਏ।
ਹਾਂਜੀ।
ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀਓ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ। ਹਉਮੈ ਵਿੱਚੋਂ ਜਾਏ। ਮਨ ਚਿੰਦਿਆ ਫਲ ਪਾਵਣਾ। ਹਉਮੈ ਵਿੱਚੋਂ ਜਾਏ। ਧੰਨ ਧੰਨ ਸਤਿਗੁਰੂ, ਜੁਗੋ ਜੁਗ ਅਟਲ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗਿਆਨ ਸਰੂਪ ਪ੍ਰਤੱਖ ਸਤਿਗੁਰੂ ਸਾਹਿਬੇ ਕਮਾਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੇ ਸਾਜੀ ਨਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਐਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਅਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੀਆਂ ਸਿੱਖ ਸੰਗਤਾਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੀਆਂ ਹੋਈਆਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਰਚਰਨਾਂ ਦੇ ਵਿੱਚ ਆ ਕਰਕੇ ਹਾਜ਼ਰੀਆਂ ਭਰਦੇ ਹੋ, ਸੋ ਲਾਹੇ ਪ੍ਰਾਪਤ ਕਰਦੇ ਹੋ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਪ੍ਰਮਾਤਮਾ ਦਾ ਸੱਚਾ ਨਾਮ ਹੈ ਜਿਹੜਾ ਉਹ ਗੁਰੂ ਪਿਆਰਿਓ ਗਾਇਆ ਜਾਂਦਾ ਹੈ, ਜਪਿਆ ਜਾਂਦਾ ਹੈ। ਪਰਮਾਤਮਾ ਦੀ ਵਡਿਆਈ ਉਸਤਤ ਸ਼ਲਾਘਾ ਕੀਤੀ ਜਾਂਦੀ ਹੈ।
ਤੇ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਆਪ ਸਿੱਖ ਸੰਗਤਾਂ ਇਹ ਬਚਨਾਂ ਦੇ ਅਨੁਸਾਰ ਵਾਹਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕਰਕੇ ਵਡਿਆਈ ਸਰਵਣ ਕਰਦੇ ਹੋ, ਰੋਜ਼ਾਨਾ ਦੀ ਤਰ੍ਹਾਂ ਪਾਵਨ ਪਵਿੱਤਰ ਇਤਿਹਾਸ ਦੇ ਨਾਲ ਜੁੜਨਾ ਕਰਦੇ ਹੋ। ਆਓ ਜੁੜ ਗਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ, ਮਨ ਬਿਰਤੀਆਂ ਨੂੰ ਕਰਗੇ ਇਕਾਗਰ। ਧੰਨ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਜੋ ਪਾਵਨ ਪਵਿੱਤਰ ਇਤਿਹਾਸ ਹੈ, ਜਿਹੜਾ ਛੇ ਮਹੀਨੇ ਹੋਣ ਵਾਲੇ ਹੈ, ਲਗਾਤਾਰ ਆਪਾਂ ਲੜੀਵਾਰ ਪਾਵਨ ਪਵਿੱਤਰ ਇਤਿਹਾਸ ਨੂੰ ਸਰਵਣ ਕਰਦੇ ਆ ਰਹੇ ਹਾਂ। ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਚੱਕ ਫਤਿਹ ਸਿੰਘ ਵਾਲਾ ਦੀ ਧਰਤੀ ਤੇ ਬਿਰਾਜਮਾਨ ਹੈ, ਸਿੱਖ ਸੰਗਤਾਂ ਨੂੰ ਤਾਰ ਰਹੇ ਹੈ ਤੇ ਸਿੱਖ ਸੰਗਤਾਂ ਸਤਿਗੁਰਾਂ ਦੇ ਚਰਨਾਂ ਕਮਲਾਂ ਦੀਆਂ ਭੌਰੇ ਬਣ ਕੇ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ। ਅਨੇਕਾਂ ਸੇਵਾਵਾਂ ਕਰਕੇ ਸਤਿਗੁਰਾਂ ਦੇ ਚਰਨਾਂ ਕਮਲਾਂ ਦੀਆਂ ਹਾਜ਼ਰੀਆਂ ਭਰ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰ ਰਹੀ ਹੈ। ਸੋ ਕੱਲ੍ਹ ਦੇ ਪਾਵਨ ਪਵਿੱਤਰ ਇਤਿਹਾਸ ਦੇ ਵਿੱਚ ਆਪਾਂ ਸਰਵਣ ਕੀਤਾ ਕਿ ਸਤਿਗੁਰਾਂ ਨੇ ਚਾਰੇ ਭਰਾ ਭਾਈ ਰਾਮ ਸਿੰਘ ਤੇ ਭਾਈ ਫਤਿਹ ਸਿੰਘ ਤੇ ਭਾਈ ਤਖਤੂ ਤੇ ਭਾਈ ਬਖਤੂ ਸਿੰਘ, ਇਹ ਭਾਈ ਭਗਤੂ ਜੀ ਦੇ ਪੜੋਤੇ ਸਨ। ਇਹਨਾਂ ਨੇ ਸਤਿਗੁਰਾਂ ਦੇ ਚਰਨਾਂ ਕਮਲਾਂ ਦੀਆਂ ਸੇਵਾਵਾਂ ਨਿਭਾ ਕਰਕੇ ਬੜੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਤੇ ਸਤਿਗੁਰੂ ਜੀ ਜਿਹੜਾ ਇਹਨਾਂ ਨੇ ਬੜਾ ਪਿਆਰ ਦੇ ਨਾਲ, ਭਾਵਨਾ ਦੇ ਨਾਲ ਬੰਗਲਾ ਤਿਆਰ ਕੀਤਾ, ਕਾਠ ਦਾ, ਲੱਕੜੀਆਂ ਦਾ ਘਰ ਬਣਾਇਆ। ਸਤਿਗੁਰੂ ਜੀ ਉੱਥੇ ਬੈਠ ਕੇ ਬੜੇ ਪ੍ਰਸੰਨ ਹੋ ਰਹੇ ਹੈ, ਬੜੇ ਖੁਸ਼ ਹੋ ਰਹੇ ਆ। ਭਾਈ ਰਾਮ ਸਿੰਘ ਨੇ ਜਦੋਂ ਬੇਨਤੀ ਕੀਤੀ ਸਤਿਗੁਰਾਂ ਨੂੰ, ਪਾਤਸ਼ਾਹ ਜੀਓ ਤੁਸੀਂ ਮੇਰੇ ਘਰ ਚੱਲੋ, ਤਾਂ ਸਤਿਗੁਰਾਂ ਨੇ ਇਹ ਬਚਨ ਆਖੇ, ਰਾਮ ਸਿਆਂ ਸਾਨੂੰ ਇਹੀ ਜਗ੍ਹਾ ਪਸੰਦ ਹੈ, ਕੱਲ੍ਹ ਨੂੰ ਦੇਖਾਂਗੇ, ਅੱਜ ਇੱਥੇ ਆਰਾਮ ਕਰਾਂਗੇ, ਬੜਾ ਸੁਹਾਵਣਾ ਮੌਸਮ ਹੈ, ਤੂੰ ਆਖਦਾ ਸੀ ਗਰਮੀ ਹੈਗੀ ਪਰ ਇੱਥੇ ਤਾਂ ਠੰਡ ਬੜੀ ਹੈ, ਇੱਥੇ ਤਾਂ ਜਮਨਾ ਦਾ ਚੇਤਾ ਆਉਂਦਾ, ਪਾਉਂਟਾ ਸਾਹਿਬ ਦਾ ਚੇਤਾ ਆਉਂਦਾ ਹੈ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਸੁਬਾਹ ਅੰਮ੍ਰਿਤ ਵੇਲਾ ਹੁੰਦਾ ਹੈ, ਅੰਮ੍ਰਿਤ ਵੇਲੇ ਉੱਠਦੇ ਆ, ਇਸ਼ਨਾਨ ਪਾਨ ਕਰਦੇ ਆ, ਵਾਹਿਗੁਰੂ ਦਾ ਸਿਮਰਨ ਕਰਦੇ ਆ, ਪਾਵਨ ਪਵਿੱਤਰ ਚਰਨਾਂ ਦੇ ਨਾਲ ਅਕਾਲ ਪੁਰਖ ਜੀ ਦੇ ਜੁੜਦੇ ਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੀਵਾਨ ਸਜਾਉਂਦੇ ਆ, ਸਿੱਖ ਸੰਗਤਾਂ ਜੁੜਦੀਆਂ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਦੀਆਂ। ਤਾਂ ਸਤਿਗੁਰੂ ਜੀ ਸਮਾਪਤੀਆਂ ਤੋਂ ਉਪਰੰਤ ਭਾਈ ਰਾਮ ਸਿੰਘ ਜੀ ਨੂੰ ਕਹਿੰਦੇ, ਭਾਈ ਰਾਮ ਸਿਆਂ ਤੂੰ ਤਿਆਰੀ ਖਿੱਚ ਲੈ, ਹੁਣ ਤੇਰੇ ਘਰ ਚੱਲਾਂਗੇ। ਤੇ ਭਾਈ ਰਾਮ ਸਿੰਘ ਬੜਾ ਖੁਸ਼ ਹੋਇਆ ਕਿ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਆਪਣੇ ਮੁਖਾਰਬਿੰਦ ਤੋਂ ਬਚਨ ਕੀਤੇ ਵੀ ਤੇਰੇ ਘਰ ਚੱਲਦੇ ਆ ਤੇ ਤਿਆਰੀ ਖਿੱਚ ਲੈ। ਪਾਤਸ਼ਾਹ ਖੁਸ਼ ਹੋ ਕੇ ਕਹਿੰਦਾ, ਮਹਾਰਾਜ ਮੇਰੀ ਤਾਂ ਤਿਆਰੀ ਹੈ ਤੇ ਤੁਸੀਂ ਚੱਲਣ ਵਾਲੇ ਬਣੋ। ਪਾਤਸ਼ਾਹ ਜੀਓ ਸਾਡੀ ਤਿਆਰੀ ਹੈ, ਤੁਹਾਡੀ ਕਿਰਪਾ ਦੇ ਨਾਲ ਸਾਨੂੰ ਖੁਸ਼ੀ ਇੰਨੀ ਆ ਗਈ, ਅਸੀਂ ਪਹਿਲਾਂ ਤੋਂ ਤਿਆਰੀਆਂ ਖਿੱਚੀਆਂ ਹੋਈਆਂ ਸਾਡੀਆਂ ਵੀ ਜਦੋਂ ਸਤਿਗੁਰੂ ਜੀ ਮੇਰੇ ਬਾਦਸ਼ਾਹ ਦੇ ਬਾਦਸ਼ਾਹ ਇੱਥੇ ਆਉਣਗੇ, ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਮੇਰੇ ਸਤਿਗੁਰੂ ਜੀ ਬਾਜਾਂ ਵਾਲੇ ਤਾਜਾਂ ਵਾਲੇ ਮੇਰੇ ਸਤਿਗੁਰੂ ਜੀ ਕਲਗੀਆਂ ਵਾਲੇ ਇੱਥੇ ਆਉਣਗੇ। ਪਾਤਸ਼ਾਹ ਜੀਓ ਜੀ ਆਇਆਂ ਨੂੰ ਆਓ। ਤਾਂ ਹੁਣ ਸਤਿਗੁਰੂ ਜੀ ਭਾਈ ਰਾਮ ਸਿੰਘ ਦੇ ਘਰ ਨੂੰ ਚਾਲਾ ਪਾਉਂਦੇ ਆ ਬੰਗਲਾ ਸਾਹਿਬ ਦੇ ਵਿੱਚੋਂ। ਹੁਣ ਗੁਰੂ ਪਿਆਰਿਓ ਅੱਗੇ ਅੱਗੇ ਭਾਈ ਰਾਮ ਸਿੰਘ ਹੈ, ਪਿੱਛੇ ਪਿੱਛੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਹੈ। ਹੁਣ ਜਿਹੜਾ ਭਾਈ ਰਾਮ ਸਿੰਘ ਜੀ ਦਾ ਬਾਪ ਸੀਗਾ ਸੰਤ ਦਾਸ ਜੀ, ਇਹ ਭਾਈ ਭਗਤੂ ਦਾ ਪੋਤਾ ਸੀਗਾ, ਇਹ ਪੜੋਤੇ ਸਨ। ਤਾਂ ਹੁਣ ਗੁਰੂ ਪਿਆਰਿਓ ਭਾਈ ਸੰਤ ਦਾਸ ਜੀ ਦੇ ਤਿੰਨ ਵਿਆਹ ਸਨ।
ਦੋ ਪਤਨੀਆਂ ਸੀ ਜਿਹੜੀਆਂ, ਉਹਨਾਂ ਦੇ ਤਾਂ ਔਲਾਦ ਸੀਗੀ, ਇਹ ਚਾਰ ਪੁੱਤਰ ਸੀਗੇ, ਇੱਕ ਦੇ ਹੈ ਨਹੀਂ ਸੀ। ਰਾਮ ਸਿੰਘ ਤੇ ਭਾਈ ਫਤਿਹ ਸਿੰਘ ਇੱਕ ਦੇ ਸਨ, ਇੱਕ ਮਾਤਾ ਦੇ, ਤੇ ਭਾਈ ਤਖਤੂ ਤੇ ਭਾਈ ਬਖਤੂ ਇਹ ਛੋਟੇ ਸਨ, ਉਹ ਦੂਸਰੀ ਮਾਤਾ ਦੇ ਸਨ। ਤੇ ਜਿਹੜੀ ਇਹਨਾਂ ਦੀ ਮਤਰੇਈ ਮਾਂ ਸੀਗੀ ਮਾਤਾ ਦੇਸਾਂ, ਮਾਈ ਦੇਸਾਂ, ਉੱਥੇ ਬੁਰਜ ਬਣਿਆ ਹੋਇਆ ਬੁਰਜ ਮਾਈ ਦੇਸਾਂ ਦਾ। ਹੁਣ ਉਹ ਲੱਗਦੀ ਤਾਂ ਮਤਰੇਈ ਮਾਂ ਗੀ, ਪਰ ਗੱਲ ਇਹ ਆ ਵੀ ਇਹ ਪਹਿਲਾਂ ਤੋਂ ਹੀ ਚੱਲਦਾ ਆਉਂਦਾ ਸਿਸਟਮ ਆਪਣਾ ਦੁਨੀਆਦਾਰੀ ਦਾ, ਉਹਨੂੰ ਵਿਚਾਰੀ ਨੂੰ ਬੁਲਾਉਂਦਾ ਕੋਈ ਨਹੀਂ। ਇੱਕ ਤਾਂ ਧੀ ਪੁੱਤ ਹੈ ਨਹੀਂ, ਉਹਦੇ ਔਲਾਦ ਕੋਈ ਨਹੀਂ ਹੈ, ਇੱਕ ਉਹਨੂੰ ਬੁਲਾਉਂਦਾ ਕੋਈ ਨਹੀਂ ਹੈਗਾ। ਮਾਤਾ ਦੇਸਾਂ ਜਿਹੜੀ ਉਹ ਵਿਚਾਰੀ ਇਕੱਲੀ ਹੀ ਰਹਿੰਦੀ ਹੈ। ਬਸ ਉਹਦੇ ਦੋ ਕੰਮ ਹੈਗੇ, ਇੱਕ ਸੁਬਾਹ ਸ਼ਾਮ ਪ੍ਰਸ਼ਾਦਾ ਪਾਣੀ ਬਣਾਉਣਾ ਆਪਦਾ, ਤੇ ਦੂਜਾ ਸਿਮਰਨ ਕਰਨਾ। ਬਸ ਦੋ ਕੰਮ ਆ ਉਹਦੇ ਕੋਲ। ਨਾ ਕੋਈ ਉਹਦੇ ਜਿਹੜੇ ਇਹ ਬੱਚੇ ਹੈਗੇ ਨਾ ਉਹ ਬੁਲਾਉਂਦੇ ਆ, ਤੇ ਨਾ ਹੀ ਭਾਈ ਰਾਮ ਸਿੰਘ ਵਰਗੇ ਬੁਲਾਉਂਦੇ ਨਹੀਂ ਹੈ, ਤੇ ਨਾ ਹੀ ਭਾਈ ਰਾਮ ਸਿੰਘ ਦਾ ਜਿਹੜਾ ਬਾਪ ਹੈ ਉਹ, ਤੇ ਨਾ ਹੀ ਉਹਨਾਂ ਦੀਆਂ ਮਾਵਾਂ ਜਿਹੜੀਆਂ ਉਹ ਬੁਲਾਉਂਦੀਆਂ। ਪਰਿਵਾਰ ਦਾ ਮਤਲਬ ਕਿ ਕੋਈ ਵੀ ਜੀ ਮਾਤਾ ਦੇਸਾਂ ਨੂੰ ਨਹੀਂ ਬੁਲਾਉਂਦਾ। ਪਰ ਮਾਤਾ ਦੇਸਾਂ ਜਿਹੜੀ, ਉਹਦਾ ਚਿੱਤ ਆ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ ਹੈ ਮਾਤਾ ਦੇਸਾਂ ਦਾ। ਤੇ ਮਾਤਾ ਦੇਸਾਂ ਨੇ ਸਤਿਗੁਰਾਂ ਦੇ ਵਾਸਤੇ ਇੱਕ ਬੜਾ ਸੋਹਣਾ ਖੱਦਰ ਦਾ ਬਸਤਰ ਤਿਆਰ ਕੀਤਾ ਮਾਈ ਦੇਸਾਂ ਨੇ, ਕਿ ਸਤਿਗੁਰਾਂ ਨੂੰ ਅਰਪਣ ਕਰਾਂਗੇ। ਤਾਂ ਹੁਣ ਜਦੋਂ ਭਾਈ ਰਾਮ ਸਿੰਘ ਲੈ ਕੇ ਆ ਰਹੇ ਆ ਸਤਿਗੁਰਾਂ ਨੂੰ, ਪਹਿਲਾ ਘਰ ਆ ਜਿਹੜਾ, ਕਿ ਹੁਣ ਆਮ ਦੇਖਦੇ ਆ, ਇਹ ਹੁਣ ਦੀਆਂ ਹੀ ਗੱਲਾਂ ਗਈਆਂ, ਉਸ ਟਾਈਮ ਤਾਂ ਬਹੁਤ ਦੂਰ ਦੀਆਂ ਗੱਲਾਂ ਵੀ ਛੋਟੇ ਛੋਟੇ ਘਰ ਹੁੰਦੇ ਸਨ। ਤਾਂ ਹੁਣ ਪਹਿਲਾ ਘਰ ਛੋਟਾ ਜਿਹਾ ਭਾਈ ਤਖਤੂ ਤੇ ਭਾਈ ਬਖਤੂ ਉਹਨਾਂ ਦਾ ਘਰ ਆ ਜਾਂਦਾ ਹੈ।
ਤੇ ਉਸ ਤੋਂ ਬਾਅਦ ਦੇ ਵਿੱਚ ਦੂਜਾ ਘਰ ਆ ਜਾਂਦਾ ਮਾਈ ਮਾਈ ਦੇਸਾਂ ਦਾ, ਜਿੱਥੇ ਵਿਚਾਲੇ ਰਹਿੰਦੀ ਆ ਉਹ ਮਾਈ ਦੇਸਾਂ। ਤੇ ਗੁਰੂ ਪਿਆਰੋ ਤੀਜਾ ਘਰ ਆ ਜਾਂਦਾ ਭਾਈ ਰਾਮ ਸਿੰਘ ਤੇ ਭਾਈ ਫਤਿਹ ਸਿੰਘ, ਇਹਨਾਂ ਦੋਨਾਂ ਭਰਾਵਾਂ ਦਾ। ਹੁਣ ਗੱਲ ਕੀ ਬਣੀ, ਹੁਣ ਰਾਮ ਸਿੰਘ ਨੇ ਆਪਣੇ ਘਰ ਲੈ ਕੇ ਆਉਣਾ ਸਤਿਗੁਰਾਂ ਨੂੰ, ਪਰ ਗੱਲ ਇਹ ਆ ਵੀ ਅੱਗੇ ਸਭ ਤੋਂ ਪਹਿਲਾਂ ਜਿਹੜਾ ਘਰ ਉਹ ਆਪਣੇ ਸ਼ਰੀਕ ਦਾ, ਭਾਈ ਤਖਤੂ ਤੇ ਬਖਤੂ, ਉਹਨਾਂ ਦਾ ਘਰ ਆ ਜਾਂਦਾ। ਤੇ ਦੂਜੇ ਨੰਬਰ ਤੇ ਇਹਨਾਂ ਦੀ ਮਤਰੇਈ ਮਾਂ ਦੀ ਜਿਹੜੀ ਮਾਈ ਦੇਸਾਂ ਤੇ ਉਹਦਾ ਆ ਜਾਂਦਾ। ਤੀਜੇ ਨੰਬਰ ਤੇ ਭਾਈ ਰਾਮ ਸਿੰਘ ਦਾ ਘਰ ਆ ਗਿਆ। ਤਾਂ ਹੁਣ ਸਤਿਗੁਰਾਂ ਨੂੰ ਕਹਿੰਦਾ ਮਹਾਰਾਜ ਆਓ ਸਾਹਮਣੇ ਆਪਣਾ ਤੀਜੇ ਨੰਬਰ ਤੇ ਘਰ ਹੈ, ਉੱਥੇ ਜਾਣਾ। ਸਤਿਗੁਰੂ ਜੀ ਸੁਣੀ ਜਾਂਦੇ ਆ, ਗੱਲਾਂ ਬਾਤਾਂ ਕਰੀ ਜਾਂਦਾ। ਤਾਂ ਹੁਣ ਇੱਕ ਉਹ ਤਿੰਨੇ ਘਰਾਂ ਦੇ ਉੱਪਰ ਚਵਾਰਾ ਜਿਹੜਾ ਬਣਿਆ ਹੋਇਆ ਉਹ ਇੱਕੋ ਹੀ ਹੈ, ਇੱਕੋ ਹੀ ਚਵਾਰਾ ਹੈਗਾ। ਉਸ ਚਵਾਰੇ ਨੂੰ ਤਿੰਨੇ ਘਰ ਵਰਤਦੇ ਆ ਤੇ ਜਿਹੜੀਆਂ ਪੌੜੀਆਂ ਚੜ੍ਹਦੀਆਂ ਕੱਚੀਆਂ, ਉਹ ਭਾਈ ਤਖਤੂ ਤੇ ਭਾਈ ਬਖਤੂ ਦੇ ਘਰ ਦੇ ਵਿੱਚ ਦੀ ਚੜ੍ਹਦੀਆਂ, ਤੇ ਇੱਧਰ ਭਾਈ ਰਾਮ ਸਿੰਘ ਦੇ ਘਰ ਨਹੀਂ ਹੈਗੀਆਂ। ਜਦੋਂ ਸਤਿਗੁਰੂ ਜੀ ਨੂੰ ਕਹਿੰਦਾ ਵੀ ਮਹਾਰਾਜ ਆ ਜਾਓ, ਹੁਣ ਭਾਈ ਤਖਤੂ ਤੇ ਬਖਤੂ ਦਾ ਘਰ ਲੰਘਿਆ ਏ, ਤਾਂ ਹੁਣ ਦੂਜੇ ਨੰਬਰ ਤੇ ਆ ਗਿਆ ਘਰ ਮਾਈ ਦੇਸਾਂ ਦਾ। ਜਦੋਂ ਮਾਈ ਦੇਸਾਂ ਦਾ ਘਰ ਟੱਪਣ ਲੱਗੇ, ਕਹਿੰਦਾ ਮਹਾਰਾਜ ਆ ਜਾਓ, ਛੇਤੀ ਛੇਤੀ ਆ ਜਾਓ, ਆਪਣਾ ਆਹ ਘਰ ਹੈ। ਸਤਿਗੁਰਾਂ ਨੇ ਉਹਦੀ ਸੁਣੀ ਕੋਈ ਨਹੀਂ ਰਾਮ ਸਿੰਘ ਦੀ। ਤੇ ਜਿਹੜੀ ਮਾਈ ਦੇਸਾਂ ਵਿਚਾਰੀ ਇੱਕ ਤਾਂ ਹੁਣ ਹੈ ਇਸਤਰੀ ਹੈ, ਸੋਚਦੀ ਹੁੰਦੀ ਮਨਾ ਵੀ ਜੇ ਮੇਰੇ ਧੀ ਪੁੱਤ ਹੁੰਦਾ ਤਾਂ ਆਪਣੇ ਕਿਸੇ ਧੀ ਪੁੱਤ ਦੇ ਨਾਲ ਮੈਂ ਆਨੰਦਪੁਰ ਸਾਹਿਬ ਜਾਂਦੀ ਸਤਿਗੁਰਾਂ ਦੇ ਦਰਸ਼ਨ ਕਰਨ। ਆਨੰਦਪੁਰ ਸਾਹਿਬ ਨਹੀਂ ਤਾਂ ਹੁਣ ਸਤਿਗੁਰੂ ਜੀ ਸਾਬੋ ਕੇ ਤਲਵੰਡੀ ਸੀਗੇ, ਇੱਥੇ ਕਿੰਨਾ ਟਾਈਮ ਰਹੇ ਹੈ, ਤੇ ਆਪਣੇ ਧੀ ਪੁੱਤ ਨੂੰ ਲੈ ਕੇ ਮੈਂ ਇੱਥੇ ਦਰਸ਼ਨ ਕਰਨ ਦੇ ਵਾਸਤੇ ਜਾਂ ਜਾਂਦੀ ਜਿਵੇਂ ਇਹ ਜਾਂਦੇ ਆ, ਮੇਰੀਆਂ ਦਰਾਣੀਆਂ ਜਠਾਣੀਆਂ ਜਿਹੜੀਆਂ ਉਹ ਜਾਂਦੀਆਂ ਤੇ ਮੈਂ ਵੀ ਜਾਂਦੀ, ਤੇ ਹੁਣ ਮੇਰੇ ਧੀ ਪੁੱਤ ਹੈ ਹੀ ਕੋਈ ਨਹੀਂ, ਮੈਂ ਲੈ ਕੇ ਕਿਹਨੂੰ ਜਾਵਾਂ। ਉਸ ਦਿਨ ਵੀ ਇੱਕ ਇਸਤਰੀ ਹੋਣ ਦੇ ਨਾਤੇ ਜੱਕਦੀ ਹੈ, ਡਰਦੀ ਵੀ ਹੈ ਵੀ ਜੇ ਮੈਂ ਸਾਹਮਣੇ ਹੋ ਕੇ ਸਾਰਿਆਂ ਦੇ ਸਤਿਗੁਰਾਂ ਨੂੰ ਇਹ ਬਸਤਰ ਮੱਥਾ ਟੇਕ ਦਿੱਤਾ ਅੱਗੇ ਹੋ ਕੇ, ਤਾਂ ਪਤਾ ਨਹੀਂ ਕੀ ਬੋਲਣਗੇ, ਕੀ ਕਹਿਣਗੇ। ਤਾਂ ਹੁਣ ਮਾਈ ਦੇਸਾਂ ਜਿਹੜੀ ਆਪਣੇ ਘਰ ਦੇ ਦਰਵਾਜ਼ੇ ਤੇ ਓਹਲੇ ਹੋ ਕੇ ਖੜ ਗਈ, ਪਿੱਛੇ ਨੂੰ ਹੋ ਕੇ, ਗਲੀ ਤੋਂ ਪਿੱਛੇ ਨੂੰ ਹੋ ਕੇ ਆਪਣੇ ਦਰਵਾਜ਼ੇ ਦੇ ਨਾਲ ਲੱਗ ਕੇ ਖੜ ਗਈ ਵੀ ਮੈਂ ਵੀ ਬਹੁਤਾ ਦਿਖਾਂ ਨਾ ਕਿਸੇ ਨੂੰ ਤੇ ਸਤਿਗੁਰਾਂ ਦੇ ਦਰਸ਼ਨ ਵੀ ਹੋ ਜਾਣ ਮੈਨੂੰ। ਜਗਦੀ ਹੈ ਤੇ ਅੰਦਰੋਂ ਮਨ ਨੂੰ ਬੜਾ ਚਾਅ ਆ ਵੀ ਸਤਿਗੁਰਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਹੋਣ ਤਾਂ ਚੰਗੀ ਗੱਲ ਹੈ। ਜੇ ਸਤਿਗੁਰੂ ਜੀ ਕਿਰਪਾ ਕਰਨ, ਮਨ ਦੀ ਇੱਛਾ ਜੀ ਵੀ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਖੁੱਲ੍ਹਾ ਦਰਸ਼ਨ ਦਿਦਾਰਾ ਸਤਿਗੁਰਾਂ ਦਾ ਹੋਵੇ ਤਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਮੈਂ ਸਾਰੇ ਦੁੱਖੜੇ ਮੈਂ ਰੋ ਦੇਵਾਂ, ਸਾਰੇ ਦੁੱਖ ਮੈਂ ਸੁਣਾ ਦੇਵਾਂ ਸਤਿਗੁਰਾਂ ਨੂੰ ਤੇ ਨਿਹਾਲ ਹੋ ਜਾਵਾਂ ਸਤਿਗੁਰਾਂ ਦੇ ਦੀਦਾਰੇ ਕਰਕੇ। ਪਰ ਗੱਲ ਇਹ ਹੈ ਵੀ ਨਾਲ ਖੜਨ ਵਾਲਾ ਕੋਈ ਨਹੀਂ ਹੈਗਾ, ਮਨ ਨੂੰ ਬਹੁਤ ਦੁੱਖ ਹੈ। ਹੁਣ ਬਹੁਤ ਤਰ੍ਹਾਂ ਦੇ ਖਿਆਲ ਸੋਚੀ ਜਾਂਦੀ ਹੈ। ਜਦੋਂ ਸਤਿਗੁਰੂ ਜੀ ਲੰਘਣ ਲੱਗੇ ਉੱਥੋਂ ਦੀ ਤਾਂ ਭਾਈ ਰਾਮ ਸਿੰਘ ਕਹਿੰਦਾ, ਮਹਾਰਾਜ ਅੱਗੇ ਆ ਜਾਓ, ਆਪਣਾ ਇੱਧਰ ਘਰ ਆ ਗਏ। ਤਾਂ ਸਤਿਗੁਰਾਂ ਨੇ ਉਹਦੇ ਸੁਣੇ ਨਹੀਂ ਤੇ ਮਾਈ ਦੇਸਾਂ ਦੇ ਘਰ ਦੇ ਵਿੱਚ ਵੜ ਗਈ। ਤੇ ਮਾਈ ਦੇਸਾਂ ਦੇ ਘਰ ਦੇ ਵਿੱਚ ਜਦੋਂ ਵੜੇ ਹੋਏ ਤੇ ਮਾਈ ਦੇਸਾਂ ਨੇ ਸਤਿਗੁਰਾਂ ਨੂੰ ਨਮਸਕਾਰ ਕੀਤੀ। ਮਾਤਾ ਚੱਲ ਉੱਥੇ ਪੀੜ੍ਹੀ ਤੇ ਬੈਠ। ਤੇ ਮਾਈ ਉਮਰ ਤਾਂ ਬੜੀ ਹੈਗੀ ਮਾਤਾ ਦੀ, ਪਰ ਜਦੋਂ ਸਤਿਗੁਰੂ ਜੀ ਦੀ ਕਿਰਪਾ ਵਰਤ ਜਾਂਦੀ ਹੈ ਨਾ, ਉਦੋਂ ਫਿਰ ਗੁਰੂ ਪਿਆਰੋ ਬੁੱਢਾ ਸਰੀਰ ਵੀ ਜਵਾਨ ਬਣ ਜਾਂਦਾ। ਉਹ ਬਹੁਤ ਦੂਰ ਦੀਆਂ ਬਾਤਾਂ ਹੈਗੀਆਂ। ਹੁਣ ਵੀ ਗੁਰੂ ਪਿਆਰਿਓ ਇੱਕ ਮਾਈ ਹੁਣ ਪਾਕਿਸਤਾਨ ਜਾ ਕੇ ਆਈ ਹੈ। ਉਹ ਕਹਿੰਦੇ ਵੀ ਬਾਬਾ ਜੀ ਮੈਂ ਤਾਂ ਜਮੀ ਨਹੀਂ ਸੀ ਤੁਰਿਆ ਜਾਂਦਾ, ਪਾਕਿਸਤਾਨ ਦਾ ਵੀਜ਼ਾ ਤਾਂ ਲਵਾ ਲਿਆ ਮੈਂ ਸੰਗਤ ਦੇ ਨਾਲ ਜਾਣ ਵਾਸਤੇ, ਪਰ ਮੈਂ ਸੋਚਿਆ ਵੀ ਮੈਂ ਨਾ ਜਾਇਆ ਜਾਊਂਗੀ ਕਿਵੇਂ, ਤੁਰੂੰਗੀ ਕਿਵੇਂ ਉੱਥੇ। ਫਿਰ ਮਹਾਰਾਜ ਦੇ ਅੱਗੇ ਅਰਦਾਸ ਕਰੀ ਵੀ ਸੱਚੇ ਪਾਤਸ਼ਾਹ ਹੁਣ ਦੀਦਾਰੇ ਵੀ ਜ਼ਰੂਰ ਕਰਨੇ ਹੈਗੇ ਨਨਕਾਣਾ ਸਾਹਿਬ ਦੇ, ਵੀ ਤੂੰ ਕਿਰਪਾ ਕਰੀ, ਜਾਣਾ ਵੀ ਜ਼ਰੂਰ ਹੈ, ਤੰਦਰੁਸਤੀ ਵੀ ਚਾਹੀਦੀ ਹੈ। ਉਹ ਮਾਤਾ ਕਹਿੰਦੀ ਐਸੀ ਕਿਰਪਾ ਹੋਈ ਉੱਥੇ ਕੁਝ ਵੀ ਨਹੀਂ ਦੁਖਿਆ ਮੇਰਾ, ਐ ਘੋੜੇ ਵਾਂਗੂ ਭੱਜੇ ਫਿਰਦੇ ਰਹੇ ਉੱਥੇ। ਫਿਰ ਗੁਰੂ ਕਿਰਪਾ ਕਰਦਾ, ਸਤਿਗੁਰੂ ਜੀ ਕਿਰਪਾ ਕਰਦੇ ਜਦੋਂ ਸਾਡਾ ਮਨ ਦਾ ਚਾਅ ਹੈ ਸਤਿਗੁਰਾਂ ਨੂੰ ਮਿਲਣ ਦਾ। ਗੁਰੂ ਦੀ ਕਿਰਪਾ ਜੀ, ਗੁਰੂ ਦੀ ਰਹਿਮਤ ਹੈ। ਜਦੋਂ ਗੁਰੂ ਪਿਆਰਿਓ ਸਤਿਗੁਰਾਂ ਦੀ ਕਿਰਪਾ ਵਰਤਦੀ ਹੈ ਨਾ, ਰਹਿਮਤ ਹੁੰਦੀ ਹੈ, ਉਦੋਂ ਗੁਰੂ ਪਿਆਰਿਓ ਮਨੁੱਖ ਜਿਹੜਾ ਬੁੱਢਾ ਹੋਇਆ ਵੀ ਜਵਾਨ ਬਣ ਜਾਂਦਾ ਹੈ।
ਭਾਵ ਕਿ ਭੱਜ ਭੱਜ ਕੇ ਸੇਵਾ ਕਰਦਾ ਹੈ, ਭੱਜ ਭੱਜ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕਰਕੇ ਦੂਰ ਦੂਰ ਤੱਕ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਦਾ ਹੈ, ਭੱਜ ਭੱਜ ਕੇ। ਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਇੰਨਾ ਜੋਸ਼ ਆ ਜਾਂਦਾ ਸਰੀਰ ਦੇ ਵਿੱਚ, ਰਹਿਮਤ ਹੋ ਜਾਂਦੀ ਹੈ। ਤਾਂ ਹੁਣ ਮਾਤਾ ਦਾ ਸਰੀਰ ਬਜ਼ੁਰਗ ਹੈਗਾ ਤੇ ਐਦਾਂ ਹੋ ਗਿਆ, ਸਤਿਗੁਰਾਂ ਦੇ ਦੀਦਾਰਾ ਕਰਕੇ ਸ਼ਕਤੀ ਬੜੀ ਆ ਗਈ ਹੁੰਦੀ ਹੈ ਸਰੀਰ ਦੇ ਵਿੱਚ, ਬੜੀ ਸ਼ਕਤੀ ਆ ਗਈ ਮਾਤਾ ਦੀ। ਤੇ ਮਾਤਾ ਜੀ ਭੱਜ ਕੇ ਪੀੜ੍ਹੀ ਤੇ ਬੈਠੇ, ਸਤਿਗੁਰਾਂ ਨੂੰ ਕਹਿੰਦੇ ਤੁਸੀਂ ਵੀ ਬੈਠੋ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਮਾਤਾ, ਤੂੰ ਬੈਠ, ਤੂੰ ਸਾਡੀ ਮਾਤਾ ਜੀ, ਅਸੀਂ ਤੇਰੇ ਪੁੱਤਰ ਆ, ਤੂੰ ਸਾਡੀ ਮਾਤਾ ਜੀ। ਮਾਤਾ ਗੁਜਰ ਕੌਰ ਦੇ ਸਮਾਨ ਹੈ। ਤਾਂ ਹੁਣ ਸਤਿਗੁਰਾਂ ਨੂੰ ਹੁਣ ਮਾਤਾ ਦੇਸਾਂ ਨੇ ਜਿਹੜਾ ਬਸਤਰ ਤਿਆਰ ਕੀਤਾ ਸੀ, ਜਿਹੜੀ ਮਨ ਦੀ ਆਸਾ ਸੀਗੀ, ਇੱਛਾ ਸੀਗੀ, ਭਾਵਨਾ ਸੀਗੀ, ਉਹ ਭਾਵਨਾ ਦੇ ਮੁਤਾਬਕ ਤੇ ਮਾਈ ਦੇਸਾਂ ਨੇ ਭੇਟਾ ਕਰ ਦਿੱਤਾ। ਤੇ ਜਿਹੜਾ ਕੋਈ ਮਾੜਾ ਮੋਟਾ ਹੋਰ ਸੀ ਚੂਨ ਪਾਉਣ, ਉਹ ਵੀ ਸਤਿਗੁਰਾਂ ਨੂੰ ਭੇਟਾ ਕਰ ਦਿੱਤੀ। ਤੇ ਸਤਿਗੁਰੂ ਜੀ ਕਹਿੰਦੇ ਮਾਤਾ ਸਾਨੂੰ ਤਾਂ ਪਹਿਲਾਂ ਬੋਲਣ ਹੀ ਨਹੀਂ ਦਿੱਤਾ, ਅਸੀਂ ਆਪਦੀ ਅਮਾਨਤ ਤੇਥੋਂ ਲੈਣ ਦੇ ਵਾਸਤੇ ਆਏ ਸੀ ਤੇ ਤੂੰ ਪਹਿਲੇ ਹੀ ਚੱਕੀ ਖੜੀ ਹੈ। ਸਤਿਗੁਰੂ ਜੀ ਉਹ ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਮੈਨੂੰ ਪਤਾ ਵੀ ਤੁਸੀਂ ਦਿਲਾਂ ਦੀਆਂ ਜਾਣਨ ਵਾਲੇ ਹੋ, ਤੁਹਾਨੂੰ ਬੋਲਣ ਦੀ ਲੋੜ ਹੀ ਕੋਈ ਨਹੀਂ, ਤੁਸੀਂ ਦਿਲਾਂ ਦੀਆਂ ਜਾਣਨ ਵਾਲੇ ਹੋ। ਤਾਂ ਸੱਚੇ ਪਾਤਸ਼ਾਹ ਜੀਓ, ਤੁਸੀਂ ਮੇਰੀ ਸੇਵਾ ਕੀਤੀ ਹੋਈ ਮਨਜ਼ੂਰ ਕਰਿਓ, ਸਫਲੀ ਕਰਿਓ, ਤਾਂ ਆਪਣੇ ਚਰਨਾਂ ਦੇ ਵਿੱਚ ਜੋੜ ਕੇ ਰੱਖਿਓ, ਦਰਗਾਹ ਦੇ ਵਿੱਚ ਮੈਨੂੰ ਜਗ੍ਹਾ ਮਿਲ ਜਾਵੇ। ਸਤਿਗੁਰੂ ਜੀ ਕਹਿੰਦੇ ਕੋਈ ਗੱਲ ਨਹੀਂ ਮਾਤਾ, ਅੱਜ ਭਾਈ ਰਾਮ ਸਿੰਘ ਦੇ ਘਰ ਪ੍ਰਸ਼ਾਦਾ ਛਕਾਂਗੇ, ਕੱਲ੍ਹ ਨੂੰ ਤੇਰੇ ਘਰ ਪ੍ਰਸ਼ਾਦਾ ਛਕਾਂਗੇ, ਨਾਲੇ ਖੁੱਲੀਆਂ ਗੱਲਾਂ ਬਾਤਾਂ ਕਰਾਂਗੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸੋ ਮਾਤਾ ਜੀ ਨੂੰ ਬਚਨ ਕੀਤੇ ਤੇ ਹੁਣ ਮਾਤਾ ਜੀ ਨੂੰ ਬਚਨ ਕਰਕੇ ਭਾਈ ਰਾਮ ਸਿੰਘ ਦੇ ਘਰ ਜਾਂਦੇ ਆ। ਤਾਂ ਹੁਣ ਅਗਲਾ ਜਿਹੜਾ ਪਾਵਨ ਇਤਿਹਾਸ ਹੈ ਗੁਰੂ ਪਿਆਰਿਓ, ਭਾਈ ਰਾਮ ਸਿੰਘ ਦੇ ਘਰ ਸਤਿਗੁਰੂ ਜੀ ਪਹੁੰਚ ਕੇ ਪ੍ਰਸ਼ਾਦਾ ਪਾਣੀ ਲੰਗਰ ਪਾਣੀ ਜੋ ਛਕਣਗੇ, ਸੋ ਉਹ ਆਪਾਂ ਕੱਲ੍ਹ ਨੂੰ ਆਪਾਂ ਲੰਗਰ ਪਾਣੀ ਜੋ ਛਕਣ ਦਾ ਜਿਹੜਾ ਇਤਿਹਾਸ ਹੈ ਸਰਵਣ ਕਰਾਂਗੇ। ਇਸੇ ਤਰ੍ਹਾਂ ਆਪਾਂ ਪਾਵਨ ਪਵਿੱਤਰ ਇਤਿਹਾਸ ਦੇ ਨਾਲ ਜੁੜੇ ਰਹੀਏ, ਸਤਿਗੁਰਾਂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸੇਤੀ। ਮਨ ਵਜੀਆ ਬਾਧਾਈਆ, ਰਾਗ ਰਤਨ ਪਰਵਾਰ ਪਈਆ, ਸ਼ਬਦ ਗਾਵਣ ਆਈਆ, ਸ਼ਬਦ ਤਾਂ ਗਾਵੋ। ਹਰੀ ਕੀਰਾ ਮਨ ਜਨੀ ਵਸ ਆਇਆ, ਕਹੈ ਨਾਨਕ ਆਨੰਦ ਹੋਆ। ਸਤਿਗੁਰੂ ਮੈਂ ਪਾਇਆ, ਮਨ ਮੇਰਿਆ, ਤੁਧ ਦਰ ਨਾਲੇ ਅਰਣਾ ਰਤ ਮਨ ਮੇਰੇ। ਦੁਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ, ਕਾਜ ਸਭ ਸਵਾਰਨਾ, ਸਭਨਾ ਕਲਾ ਸਮਰੱਥ ਸੁਆਮੀ। ਸੋ ਕੋ ਮਨ ਵਿਸਾਰੇ, ਕਹੈ ਨਾਨਕ ਮਨ ਮੇਰੇ ਦਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਕਰਤਾ ਤੇਰਾ ਸਭ ਦੇ ਦੇ ਸੋ ਪਾਵੇ, ਸਦਾ ਸੁਖ ਸਾਲਾਹ ਤੇਰੀ। ਨਾਮ ਮਨ ਵਸਾਵੇ, ਨਾਮ ਕਾ ਮਨ ਵਸਿਆ, ਵਾਜੇ ਸਭ ਕਨੇਰੀ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਦੁਖਾ ਸਾ ਗਵਾਈਆ। ਕਰ ਸਾਂਤ ਸੁਖਨਾ ਸਿਆ ਵਿਛਾ ਸਭ ਪੈ ਜਾਈਆ। ਸਦਾ ਕੁਰਬਾਨ ਕੀਤਾ ਗੁਰੂ ਵਿਟਾ, ਜਿਹਦੀ ਵਡਿਆਈਆ। ਕਹੈ ਨਾਨਕ ਸੁਣੋ ਸੰਤੋ ਸਤਿਗੁਰੂ ਪਿਆਰ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਕਸ ਪਾਗੈ ਕਸ ਪਾਗੈ। ਸ਼ਬਦ ਵਾਜੇ ਕਲਾਤ ਕਰਤਾਰੀਆ। ਪੰਚ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁ ਜਨ ਕਾ ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤਸ ਕੋ ਤਿਤ ਕਰ ਅਨਹਦ ਬਾਜੀ। ਅਨਹਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ, ਦੁਖ ਰੋਗ ਸੰਤਾਪ ਟਰੇ। ਸੁਣੀ ਸੱਚੀ ਬਾਣੀ, ਸੰਤ ਸਾਜਨ ਭੈ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪਨੀਤ ਕਹਤੇ ਪਵਿੱਤਾਈ, ਸਤਿਗੁਰ ਰਿਆ ਭਰਪੂਰੇ। ਮਿਨਵੰਤ ਨਾਨਕ ਗੁਰੂ ਚਰਨ ਲਾਗੇ, ਬਾਜੇ ਅਨਹਦ ਤੂਰੇ। ਸੁਣਤੇ ਪਨੀਤ ਕਹਤੇ ਪਵਿੱਤਾ, ਸਤਿਗੁਰ ਰਿਆ ਭਰਪੂਰੇ।